ਤੁਸੀਂ ਨਜ਼ਰ ਮਾਰੋ ਕਿ ਬੇਟੀ ਬੋਲ ਨਹੀਂ ਸਕਦੀ ਔਰ ਇਹਨੂੰ ਸੁਣਦਾ ਨਹੀਂ, ਫਿਰ ਵੀ ਪਤੰਗਬਾਜ਼ੀ ਦੇ ਵਿੱਚ ਪੰਜਾਹ ਹਜ਼ਾਰ ਦਾ ਇਨਾਮ ਜਿਹੜਾ ਇਹਨੇ ਜਿੱਤਿਆ।
ਕੀਰਤੀ।
ਅੱਛਾ, ਤੁਹਾਡੇ ਕੀ ਲੱਗਦੇ ਨੇ ਜੀ?
ਮੇਰੀ ਬੇਟੀ।
ਅੱਛਾ, ਤੇ ਇਹ ਅੱਜ ਇਨਾਮ ਜਿੱਤਿਆ ਪੰਜਾਹ ਹਜ਼ਾਰ ਦਾ, ਖੁਸ਼ੀ?
ਬਹੁਤ ਜ਼ਿਆਦੀ।
ਅੱਛਾ, ਇਹਨਾਂ ਇਹਨਾਂ ਇਹ ਕਿਵੇਂ ਖੁਸ਼ੀ ਜ਼ਾਹਿਰ ਕਰਨਗੇ? ਮਾੜਾ ਜਿਹਾ ਇਹਨਾਂ ਨਾਲ ਗੱਲ ਕਰਕੇ ਦੱਸੋ।
ਇਹ ਕਾਕੇ, ਤੂੰ ਖੁਸ਼ ਹੈ ਨਾ? ਖੁਸ਼ ਹੈ ਨਾ? ਇਹਨੇ ਇਸ਼ਾਰੇ ਨਾਲ ਹੀ ਸਮਝਣਾ ਜੀ ਸਾਰਾ ਕੁਝ।
ਇਹ ਬੋਲਦੇ ਵੀ ਨਹੀਂ?
ਨਹੀਂ ਜੀ।
ਸੁਣਦਾ ਵੀ ਨਹੀਂ?
ਨਹੀਂ ਜੀ।
ਸ਼ੁਰੂ ਤੋਂ ਹੀ?
ਹਾਂਜੀ, ਬਚਪਨ ਤੋਂ ਹੀ।
ਅਹ ਕਹਿੰਦੇ ਆ ਵੀ ਜਿਹੜੇ ਬੱਚੇ ਬੋਲਦੇ ਆ ਤੇ ਜਿਨ੍ਹਾਂ ਨੂੰ ਸੁਣਦਾ, ਉਹ ਵੀ ਇਹ ਕੁਝ ਨਹੀਂ ਕਰ ਪਾਉਂਦੇ ਜਿਹੜਾ ਅੱਜ ਤੁਹਾਡੀ ਬੇ-ਟੀ ਨੇ ਨਾ ਬੋਲਦੇ ਹੋਏ ਤੇ ਨਾ ਸੁਣਦੇ ਹੋਏ ਕਰਤਾ।
ਹਾਂਜੀ, ਇਹਦੇ ਪਾਪਾ ਨੇ ਸਿਖਾਇਆ ਸਭ ਕੁਝ, ਇਹ ਉਹਨਾਂ ਦੀ ਮਿਹਨਤ ਹੈ। ਉਹ ਇਸ ਵਕਤ ਹੁਣ ਇਹਨਾਂ ਦੇ ਹੈ ਨਹੀਂਗੇ ਨਾਲ, ਪਰ ਜੇ ਉਹ ਹੁੰਦੇ ਤਾਂ ਖੁਸ਼ੀ ਇਸ ਤੋਂ ਵੀ ਜ਼ਿਆਦਾ ਹੀ ਹੋਣੀ ਸੀਗੀ।
ਹੂੰ ਹੂੰ ਹਾਂ, ਬਿਲਕੁਲ। ਪੰਜਾਹ ਪੰਜਾਹ ਹਜ਼ਾਰ ਦੇ ਇਨਾਮ ਜਿਹੜੇ ਨੇ ਜਿੱਤੇ ਨੇ। ਆ ਇੱਕ ਛੋਟਾ ਜਿਹਾ ਬੱਚਾ ਸ਼ਾਇਦ ਅਜੇ ਫਸਟ 'ਚ ਪੜਦਾ ਔਰ ਇਹ ਇਹ ਗੁੜੀਆ, ਇਹਨੇ ਵੀ ਪਤੰਗਬਾਜ਼ੀ ਦੇ ਵਿੱਚ ਦਸ ਸਾਲ ਤੋਂ ਘੱਟ ਇਹਨਾਂ ਦੀ ਉਮਰ ਆ, ਇਹਨਾਂ ਦੀ ਦਸ ਸਾਲ ਤੋਂ ਉੱਪਰ ਆ ਔਰ ਇਹਨਾਂ ਨੇ ਪੰਜਾਹ ਪੰਜਾਹ ਹਜ਼ਾਰ, ਪੰਜਾਹ ਹਜ਼ਾਰ, ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਦੇ ਇਨਾਮ ਜਿੱਤੇ ਆ ਪਤੰਗਬਾਜ਼ੀ ਦੇ ਵਿੱਚ ਇਸ ਫਿਰੋਜ਼ਪੁਰ ਦੇ ਮੇਲੇ ਦੇ ਵਿੱਚ। ਔਰ ਤੁਹਾਨੂੰ ਦੱਸਾਂ ਕਿ ਇਹ ਬੇਟੀ ਨਾ ਬੋਲ ਸਕਦੀ ਆ, ਨਾ ਇਹਨੂੰ ਸੁਣਦਾ, ਔਰ ਇਹਨਾਂ ਨੇ ਵੀ ਪੰਜਾਹ ਹਜ਼ਾਰ ਦਾ ਇਨਾਮ ਜਿੱਤਿਆ। ਪਹਿਲਾਂ ਪੂਰੀ ਗੱਲਬਾਤ ਕਰਦੇ ਆ, ਇਹਨਾਂ ਦੇ ਬਾਰੇ ਜਾਣਕਾਰੀ ਦਿਓ ਜੀ, ਇਹਨਾਂ ਦਾ ਨਾਮ ਕੀ ਆ ਔਰ ਕਿਵੇਂ ਇਹਨਾਂ ਨੇ ਜਿੱਤਿਆ ਜੀ? ਹਾਂਜੀ।
ਕੀਰਤੀ।
ਅੱਛਾ, ਤੁਹਾਡੇ ਕੀ ਲੱਗਦੇ ਨੇ ਜੀ?
ਮੇਰੀ ਬੇਟੀ।
ਅੱਛਾ, ਤੇ ਇਹ ਅੱਜ ਇਨਾਮ ਜਿੱਤਿਆ ਪੰਜਾਹ ਹਜ਼ਾਰ ਦਾ, ਖੁਸ਼ੀ?
ਬਹੁਤ ਜ਼ਿਆਦੀ।
ਅੱਛਾ, ਇਹਨਾਂ ਇਹਨਾਂ ਇਹ ਕਿਵੇਂ ਖੁਸ਼ੀ ਜ਼ਾਹਿਰ ਕਰਨਗੇ? ਮਾੜਾ ਜਿਹਾ ਇਹਨਾਂ ਨਾਲ ਗੱਲ ਕਰਕੇ ਦੱਸੋ।
ਇਹ ਕਾਕੇ, ਤੂੰ ਖੁਸ਼ ਹੈ ਨਾ? ਖੁਸ਼ ਹੈ ਨਾ? ਇਹਨੇ ਇਸ਼ਾਰੇ ਨਾਲ ਹੀ ਸਮਝਣਾ ਜੀ ਸਾਰਾ ਕੁਝ।
ਇਹ ਬੋਲਦੇ ਵੀ ਨਹੀਂ?
ਨਹੀਂ ਜੀ।
ਸੁਣਦਾ ਵੀ ਨਹੀਂ?
ਨਹੀਂ ਜੀ।
ਸ਼ੁਰੂ ਤੋਂ ਹੀ?
ਹਾਂਜੀ, ਬਚਪਨ ਤੋਂ ਹੀ।
ਹੂੰ ਤੇ ਅੱਜ ਅਹ, ਕਹਿੰਦੇ ਆ ਵੀ ਜਿਹੜੇ ਬੱਚੇ ਬੋਲਦੇ ਆ ਤੇ ਜਿਨ੍ਹਾਂ ਨੂੰ ਸੁਣਦਾ, ਉਹ ਵੀ ਇਹ ਕੁਝ ਨਹੀਂ ਕਰ ਪਾਉਂਦੇ ਜਿਹੜਾ ਅੱਜ ਤੁਹਾਡੀ ਬੇ-ਟੀ ਨੇ ਨਾ ਬੋਲਦੇ ਹੋਏ ਤੇ ਨਾ ਸੁਣਦੇ ਹੋਏ ਕਰਤਾ।
ਹਾਂਜੀ, ਇਹਦੇ ਪਾਪਾ ਨੇ ਸਿਖਾਇਆ ਸਭ ਕੁਝ, ਇਹ ਉਹਨਾਂ ਦੀ ਮਿਹਨਤ ਹੈ। ਉਹ ਇਸ ਵਕਤ ਹੁਣ ਇਹਨਾਂ ਦੇ ਹੈ ਨਹੀਂਗੇ ਨਾਲ, ਪਰ ਜੇ ਉਹ ਹੁੰਦੇ ਤਾਂ ਖੁਸ਼ੀ ਇਸ ਤੋਂ ਵੀ ਜ਼ਿਆਦਾ ਹੀ ਹੋਣੀ ਸੀਗੀ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ।
ਹਨਾ।
ਤਾਂ ਤੁਸੀਂ ਨਜ਼ਰ ਮਾਰੋ ਕਿ ਬੇਟੀ ਬੋਲ ਨਹੀਂ ਸਕਦੀ ਔਰ ਇਹਨੂੰ ਸੁਣਦਾ ਨਹੀਂ, ਫਿਰ ਵੀ ਪਤੰਗਬਾਜ਼ੀ ਦੇ ਵਿੱਚ ਪੰਜਾਹ ਹਜ਼ਾਰ ਦਾ ਇਨਾਮ ਜਿਹੜਾ ਇਹਨੇ ਜਿੱਤਿਆ। ਤਾਂ ਤੁਸੀਂ ਆਪ ਸੋਚੋ ਵੀ ਧੀ ਜੇ ਬੋਲਦੀ ਨਹੀਂ ਤੇ ਜੇ ਉਹਨੂੰ ਸੁਣਦਾ ਨਹੀਂ, ਇਨਾਮ ਜਿੱਤ ਸਕਦੀ ਆ, ਤਾਂ ਹੋਰ ਜ਼ਿੰਦਗੀ ਦੇ ਵਿੱਚ ਕਿੰਨੀਆਂ ਬੁਲੰਦੀਆਂ ਤੇ ਧੀਆਂ ਜਾ ਸਕਦੀਆਂ ਨੇ, ਤੁਸੀਂ ਆਪ ਨਜ਼ਰ ਮਾਰ ਸਕਦੇ ਹੋ। ਇਹਨਾਂ ਨੇ ਵੀ ਇਨਾਮ ਪੰਜਾਹ ਹਜ਼ਾਰ ਦਾ ਜਿੱਤਿਆ। ਤੁਹਾਡਾ ਕੀ ਨਾਮ ਆ?
ਮੇਰਾ ਨਾਮ ਪ੍ਰੇਰਨਾ।
ਅੱਛਾ, ਤੁਸੀਂ ਵੀ ਪੰਜਾਹ ਹਜ਼ਾਰ ਦਾ ਜਿੱਤਿਆ?
ਹਾਂਜੀ।
ਅੱਛਾ, ਪ- ਪਤ- ਪਤੰਗ ਦੇ ਵਿੱਚ?
ਹਾਂਜੀ।
ਅਹ, ਕਿੰਨਾ ਸਮਾਂ, ਕਿਵੇਂ ਸੀ ਪਤੰਗ ਦਾ ਮਾਹੌਲ ਜਦੋਂ ਉਡਾਇਆ?
ਬਹੁਤ, ਮਤਲਬ ਪਹਿਲਾਂ ਤਾਂ ਨਰਵਸ ਫੀਲ ਹੋ ਰਿਹਾ ਸੀ ਮੈਨੂੰ ਕਿ ਪਹਿਲਾਂ ਤਾਂ ਮੈਂ ਪਾਰਟੀਸਪੇਟ ਹੀ ਨਹੀਂ ਕਰ ਰਹੀ ਸੀ, ਫਿਰ ਮੈਨੂੰ ਕਾਲੇ ਸਰ ਨੇ ਮਤਲਬ ਮੋਟੀਵੇਟ ਕਰਿਆ ਕਿ ਹਾਂ, ਤੁਸੀਂ ਕਰੋ ਪਾਰਟੀਸਪੇਟ। ਫਿਰ ਜਾ ਕੇ ਮੈਂ ਪਾਰਟੀਸਪੇਟ ਕਰਿਆ। ਉਹਨਾਂ ਨੇ ਮੇਰੀ ਜ਼ਬਰਦਸਤੀ ਰਜਿਸਟ੍ਰੇਸ਼ਨ ਕਰਵਾਤੀ ਅਤੇ ਫਿਰ ਮੈਂ ਪਾਰਟੀਸਪੇਟ ਕਰਿਆ ਤਾਂ ਪਤਾ ਚੱਲਿਆ ਅਦਰਵਾਈਜ਼।
ਬਿਲਕੁਲ। ਅਹ, ਤੀਜਾ ਬੱਚਾ ਇਹ ਵੀ ਆ, ਅਹ, ਜਿਹੜੀ ਇਹ ਇਹਨਾਂ ਦਾ ਕੀ ਨਾਮ ਹੈ ਜੀ?
ਆਦਿੱਤਿਆ।
ਅੱਛਾ, ਇਹਦੀ ਉਮਰ ਦਸ ਸਾਲ ਤੋਂ ਘੱਟ ਆ?
ਅੱਠ ਸਾਲ ਦਾ।
ਅੱਠ ਸਾਲ ਦਾ। ਕਿਹੜੀ ਕਲਾਸ ਪੜਦਾ?
ਇਹ ਫਸਟ।
ਅੱਛਾ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ ਨਾਮ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਅਸੀਂ ਤਾਂ ਸੋਚ ਨਹੀਂ ਸਕਦੇ ਸੀ ਕਿ ਫਾਈਨਲ 'ਚ ਆ ਜਾਏਗਾ। ਬਹੁਤ ਸਾਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ।
ਅੱਛਾ, ਵੈਸੇ ਤਾਂ ਇਹਨਾਂ ਨੂੰ ਡਾਂਟ ਪੈਂਦੀ ਹੋਣੀ ਪਤੰਗ ਚੜਾਉਣ ਤੇ, ਹਨਾ?
ਮੈਂ ਤਾਂ ਬਹੁਤ ਡਾਂਟਦੀ ਹੂੰ।
ਤੇ ਪਰ ਅੱਜ ਪੰਜਾਹ ਹਜ਼ਾਰ ਜਿੱਤ ਗਿਆ।
ਬਹੁਤ ਖੁਸ਼ੀ ਹੋਈ। ਫਿਰ ਮੈਨੂੰ ਆਮ ਨਹੀਂ ਇਹਨੂੰ ਡਾਂਟੂੰਗੀ, ਆਪ ਜੋ ਮਰਜ਼ੀ ਕਰ।
ਬਿਲਕੁਲ। ਕੀ ਨਾਮ ਆ ਤੁਹਾਡਾ?
ਅਦਿੱਤਿਆ।
ਤੇ ਪਤੰਗ ਅਡਾ ਰਿਹਾ ਸੀਗਾ ਤੇ ਪੰਜਾਹ ਹਜ਼ਾਰ ਰੁਪਇਆ ਜਿੱਤ ਲਿਆ, ਪਤਾ ਲੱਗ ਗਿਆ? ਖੁਸ਼ੀ ਹੋ ਰਹੀ ਆ? ਪੰਜਾਹ ਹਜ਼ਾਰ ਕਿੰਨਾ ਹੁੰਦਾ ਪਤਾ?
ਪਤਾ।
ਕਿੰਨਾ ਹੁੰਦਾ ਪੰਜਾਹ ਹਜ਼ਾਰ?
ਜ਼ਿਆਦਾ।
ਬਹੁਤ ਜ਼ਿਆਦਾ ਹੁੰਦਾ। ਤੇ ਪਤੰਗ ਡੇਲੀ ਚੜਾਉਂਦੇ ਹੋ? ਆ ਤੁਸੀਂ ਵੇਖ ਲਓ, ਅਹ ਜਿਹੜਾ ਅਹ ਬਿਲਕੁਲ ਮਾਸੂਮ ਜਿਹਾ ਬੱਚਾ, ਇਹਨੂੰ ਬਿਲਕੁਲ ਵੀ ਮੈਂ ਕਹਿੰਦਾ ਵੀ ਵੇਖਣ 'ਚ ਤਾਂ ਇੰਜ ਲੱਗਦਾ ਵੀ ਸ਼ਾਇਦ ਪਤੰਗ ਨਹੀਂ ਚੜਾਉਂਦਾ ਹੋਊਗਾ, ਇਹਨੂੰ ਧੱਕੇ ਨਾਲ ਚੜਾਤਾ ਹੋਊਗਾ, ਪਰ ਇਹਨੇ ਪਤੰਗਬਾਜ਼ੀ ਦੇ ਵਿੱਚ ਪੰਜਾਹ ਹਜ਼ਾਰ ਜਿੱਤਿਆ। ਇਹਨੇ ਅੱਠ ਸਾਲ ਦੀ ਉਮਰ ਹੈ ਇਹਦੀ ਔਰ ਇਹਦੀ ਵੀ ਉਮਰ ਦਸ ਸਾਲ ਤੋਂ ਥੱਲੇ ਆ। ਇਹਨਾਂ ਨੇ ਵੀ ਜਿਹੜਾ ਪੰਜਾਹ ਹਜ਼ਾਰ ਜਿੱਤਿਆ ਔਰ ਇਹਨਾਂ ਨੇ ਵੀ ਜਿਹੜਾ ਪੰਜਾਹ ਹਜ਼ਾਰ ਰੁਪਈਆ ਅੱਜ ਜਿੱਤਿਆ। ਇੱਕ ਹੋਰ ਆ ਅ, ਵਿਅਕਤੀ ਜਿਹਨੇ ਪੰਜਾਹ ਹਜ਼ਾਰ ਰੁਪਈਆ ਬੱਚੇ ਨੇ ਜਿੱਤਿਆ ਔਰ ਇੱਕ ਨੇ ਦੋ ਲੱਖ ਰੁਪਈਆ ਜਿੱਥੇ ਜਿੱਤਿਆ। ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਇਹ ਫਿਰੋਜ਼ਪੁਰ ਦੇ ਵਿੱਚ ਜਿਹੜਾ ਮੇਲਾ ਕਰਵਾਇਆ ਜਾ ਰਿਹਾ, ਇਹ ਮੇਲਾ ਪਿਛਲੇ ਸਾਲ ਫਸਟ ਔਰ ਐਤਕੀ ਸੈਕੰਡ, ਦੂਜਾ ਮੇਲਾ ਸੀ ਔਰ ਅੱਜ ਦੂਜੇ ਮੇਲੇ ਦੇ ਵਿੱਚ ਇੱਥੇ ਲੱਖਾਂ ਦੇ ਇਨਾਮ ਬੱਚਿਆਂ ਨੇ, ਹਜ਼ਾਰਾਂ ਦੇ ਇਨਾਮ ਬੱਚਿਆਂ ਨੇ ਇੱਥੇ ਜਿੱਤੇ ਨੇ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖੋ, ਤੁਸੀਂ ਇਸ ਪੂਰੇ ਮੇਲੇ ਨੂੰ ਕਿਵੇਂ ਦੇਖਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੋਖ।